ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਮਾਰਨਿੰਗ ਦਾ ਟਾਈਮ ਆ, ਸੈਕਿੰਡ ਟਾਈਮ ਦੀ ਚਾਹ ਆਪਣੀ ਬਣ ਰਹੀ ਆ। ਇੱਧਰ ਆਪਾਂ ਆਟਾ ਗੁੰਨ ਕੇ ਰੱਖਤਾ, ਅੰਦਰ ਝਾੜੂ ਹੋ ਗਿਆ, ਬਾਹਰ ਝਾੜੂ ਹੋ ਗਿਆ, ਕੱਪੜੇ ਵੀ ਆਪਣੇ ਵਾਸ਼ ਹੋ ਗਏ ਆ, ਕਿਉਂਕਿ ਆਪਾਂ ਕੱਲ੍ਹ ਵਾਲੀ ਗਲਤੀ ਨਹੀਂ ਕੀਤੀ, ਆਪਾਂ ਜਲਦੀ ਉੱਠੇ ਹੋਏ ਆ। ਤੇ ਸੈਕਿੰਡ ਟਾਈਮ ਦੀ ਚਾਹ ਪੀ ਰਹੇ ਆ ਤੇ ਸੀਰਤ ਪਤਾ ਨਹੀਂ ਕੀ ਪਾਣੀ ਮੰਗ ਰਹੀ ਹੈ ਪਾਪਾ ਤੋਂ, ਉਹਦੇ ਪਤਾ ਨਹੀਂ ਕੀ ਰੀ ਰੀ ਕਰੀ ਜਾਂਦੀ ਆ। ਤੇ ਚਲੋ ਜੀ, ਬਾਕੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ ਤੇ ਨਾਲ ਦੀ ਨਾਲ ਕੰਮ ਧੰਦੇ ਕਰਦੇ ਹਾਂ ਤੇ ਨਾਲ ਦੀ ਨਾਲ ਵੀਡੀਓ ਨੂੰ ਵੀ ਆਪਾਂ ਕਰਾਂਗੇ ਕੰਟੀਨਿਊ। ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ। ਦੇਖ ਲਓ, ਖਾਣਾ ਆਉਂਦਾ ਨਹੀਂ ਹਜੇ ਨਿੱਕੇ ਜਿਹੇ ਮੂੰਹ ਨਾਲ ਆ ਪੰਗੇ ਲੈਣ ਲੱਗੀ ਹੋਈ ਆ ਵੀ ਮੈਂ ਖਾਣਾ ਹਨਾ, ਵੀ ਮੈਨੂੰ ਖਵਾ, ਵੀ ਮੈਨੂੰ ਫੜਾਓ, ਵੀ ਮੈਂ ਖੁਦ ਖਾਣਾ ਵਾ। ਤੇ ਮੈਂ ਇਹਨੂੰ ਦੇ ਦਿੱਤਾ ਸੀ ਕੱਟ ਕੇ ਹੁਣੇ ਤਰਬੂਜ। ਤੇ ਦੁਪਹਿਰ ਦੇ 1:30 ਵਜੇ ਆ। ਉਸ ਤੋਂ ਪਹਿਲਾਂ ਇਹਨੂੰ ਬੁਖਾਰ ਹੋ ਗਿਆ, ਕਾਫੀ ਜ਼ਿਆਦਾ ਬੁਖਾਰ ਹੋ ਗਿਆ ਸੀਗਾ। ਉਦੋਂ ਸੀ ਤੇ ਪਾਪਾ ਘਰੇ ਹੀ ਸੀਗੇ, ਫਿਰ ਇਹਨੂੰ ਮੈਡੀਸਿਨ ਵਗੈਰਾ ਵੀ ਦੇਤੀ। ਕਹਿੰਦੀ ਮੈਨੂੰ ਦਿਖਾਓ, ਮੂੰਹ 'ਚ ਹੈਗਾ ਹਜੇ। ਤੇ ਮੈਡੀਸਿਨ ਵਗੈਰਾ ਇਹਨੂੰ ਦੇਤੀ ਫਿਰ ਹਨਾ, ਹੁਣ ਠੀਕ ਆ ਇਹ। ਤੇ ਹੁਣ ਅਸੀਂ ਬੈਠੇ ਸੀਗੇ ਤੇ ਕੰਮਕਾਰ ਅੱਜ ਹਜੇ ਖਾਸ ਸੀ ਕੋਈ ਕੀਤਾ ਨਹੀਂ ਗਾ, ਸਫਾਈਆਂ ਸਵੇਰੇ ਕੀਤੀਆਂ ਸੀਗੀਆਂ। ਤੇ ਹਾਂ, ਤੁਹਾਨੂੰ ਹੀ ਦਿਖਾਉਂਦੇ ਹਾਂ। ਖਾਓ ਪਹਿਲਾਂ ਤੁਸੀਂ, ਤੁਸੀਂ ਖਾਓ ਪਹਿਲਾਂ, ਲੰਘਾਓ ਇਹਨੂੰ। ਆ ਤੁਰੀ ਫਿਰਦੀ।
ਗਰਮੀ 'ਚ ਖੜਾ।
ਦੇਖ ਲਓ, ਫਰਾਕ ਦੇ ਨਾਲ ਬੂਟ ਪਾਏ ਆ। ਨਾ ਤਾਂ ਉਹਦੇ ਪਿਓ ਨੂੰ ਦਵਾਈ ਦਿੰਦੀ ਆ, ਨਾ ਆਪ ਲੈਂਦੀ ਆ।
ਲੈ ਪੁੱਤ।
ਪਾਪਾ ਨੂੰ ਵੀ ਬੁਖਾਰ ਹੋਇਆ ਪਿਆ, ਵੀ ਆ ਗਏ।
ਹਾਂ।
ਕਿਹਦੀ ਹੈ ਇਹ? ਕਿਹਦੀ ਹੈ ਇਹ?
ਤੇਰੀ ਨਹੀਂ ਹੈਗੀ, ਏਡੀ ਗੋਲੀ ਤੇਰੀ ਆ।
ਦਿੰਦੀ
ਚੱਲ ਨਾ ਦੇ ਅੰਦਰ, ਚੱਲ ਨਾ ਦੇ।
ਚੱਲ ਆ ਜਾਓ, ਏਸੀ ਚ ਆ ਜਾਓ, ਉੱਠ ਕੇ, ਗਰਮੀ ਕਿੰਨੀ ਆ। ਹੁਣ ਆਹੀ ਕੁਛ ਕਰੀ ਜਾਂਦੇ ਆ ਦੋਨੇ ਹੀ।
ਚੱਲ ਆ ਜੀ। ਚੱਲ ਨਾ ਦੇ ਆ।
ਉਹ ਟੌਫੀ ਮੰਗਦੀ ਵੀ ਮੈਨੂੰ ਦਿਓ।
ਟੌਫੀ ਲੈ ਨਾ ਤੈਨੂੰ ਫਿਰ ਮੈਂ। ਟੌਫੀ ਖਾਣੀ ਆ? ਚੱਲ ਇਹਨੂੰ ਅੰਦਰ ਹੀ ਲੈ ਜਾ। ਸੀਰਤ।
ਆਪਦੇ ਨਾ ਸ਼ੂ ਰੱਖਦੀ ਫਿਰਦੀ ਹੈ ਜਿਹੜੇ ਪਾਏ ਸੀ, ਉਹਨੂੰ ਸਾਰਾ ਪਤਾ ਵੀ ਮੇਰੇ ਸ਼ੂ ਕਿੱਥੇ ਹੁੰਦੇ ਆ, ਕਿੱਥੇ ਨਹੀਂ। ਉਹ ਹੀ ਰੱਖਣ। ਚਲੋ। ਰੱਖ ਤੇ, ਸਾਂਭ ਤੇ ਬਾਹਰ, ਫਿਰ ਬਾਹਰ ਤੁਰ ਪਈ ਆ ਇਹ। ਇਹ ਨਹੀਂ ਪਿਓ ਧੀ ਬਹਿੰਦੇ ਹੈਗੇ ਅੰਦਰ। ਭੈਣ ਜੀ, ਗੇਟ ਤਾਂ ਲਾ ਦੋ, ਕੂਲਿੰਗ ਬਾਹਰ ਜਾਈ ਜਾਂਦੀ ਆ। ਲੈ ਦੇਖ ਲਓ।
ਹੁਣੇ ਹੁਣੇ ਅਸੀਂ ਚਾਹ ਪੀ ਕੇ ਹਟੇ ਆਂ ਤੇ ਟਾਈਮ ਮੈਨੂੰ ਲੱਗਦਾ 4:30 ਦਾ ਹੋ ਰਿਹਾ ਵਾ ਸ਼ਾਮ ਦੇ। ਤੇ ਇੱਧਰ ਮੈਂ ਦਾਲ ਰੱਖਤੀ ਸੀਗੀ ਬਣਨ ਦੇ ਲਈ, ਹੁਣ ਦਾਲ ਆਪਣੀ ਘੱਟ ਤੇ ਬਣੀ ਜਾ ਰਹੀ ਆ। ਤੇ ਇਹਨੂੰ ਸੀਟੀ ਨਹੀਂ ਲਵਾਉਣੀ ਹੈਗੀ ਆਪਾਂ, ਐਂ ਇਹਨੂੰ ਆਪਾਂ ਕਰਾਂਗੇ। ਬਸ ਮੈਂ ਇਹਦੇ 'ਚ ਗਰਮ ਪਾਣੀ ਕਰ ਕਰਕੇ ਪਾਈ ਜਾਣਾ ਵਾ ਤੇ ਇਹਨੇ ਰਿੱਝ ਜਾਣਾ ਵਾ। ਜਦੋਂ ਤੱਕ ਆਪਾਂ ਰੋਟੀ ਖਾਣੀ ਆ, ਉਦੋਂ ਤੱਕ ਆਪਣੀ ਦਾਲ ਜਿਹੜੀ ਬਣ ਕੇ ਰੈਡੀ ਹੋ ਜਾਣੀ ਆ। ਸਲੋ ਤੇ ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮੈਂ ਤਾਂ ਹੀ ਮੈਂ ਇਹਨੂੰ ਰਿੰਨ੍ਹ ਲੈਣਾ ਵਾ। ਤੇ ਨਾਲ ਦੀ ਨਾਲ ਹੀ ਕਰਾਂਗੇ ਆਪਾਂ ਭਾਂਡੇ ਸਾਫ਼। ਉਹ ਮੈਟ ਚੇਅਰ ਪਈ ਸੀ ਮੈਂ ਤਾਂ। ਆਪਣੇ ਹੋ ਗਏ ਸਾਫ਼ ਤੇ ਥੋੜ੍ਹੀ ਦੇਰ ਲਈ ਰੱਖ ਦਿੰਦੇ, ਸੁੱਕ ਜਾਣਗੇ, ਫਿਰ ਆਪਾਂ ਇਹਨਾਂ ਨੂੰ ਟਿਕਾ ਦਾਂਗੇ। ਤੇ ਤੜਕੇ ਦੀ ਤਿਆਰੀ ਕਰਦੀ ਹਾਂ ਮੈਂ ਨਾਲ ਦੀ ਨਾਲ ਹੀ, ਤੜਕਾ ਦੇਖਦੀ ਹਾਂ, ਕੱਟਦੀ ਹਾਂ। ਤੇ ਮੈਂ ਟਮਾਟਰ ਮੇਰੇ ਹਿਸਾਬ ਨਾਲ ਨਾ ਇੱਕ ਅੱਧਾ ਹੀ ਲੱਗਿਆ ਹੋਣਾ ਵਾ ਆਪਣੇ। ਮੈਂ ਸਵੇਰੇ ਲੈਣਾ ਭੁੱਲ ਗਈ ਸਬਜ਼ੀ ਵਾਲੇ ਤੋਂ ਨਾ ਟਮਾਟਰ, ਤੇ ਖੀਰਾ ਵੀ ਇੱਕੋ ਹੀ ਪਿਆ ਵਾ, ਮੈਂ ਲੈਣਾ ਭੁੱਲ ਗਈ ਸਵੇਰੇ, ਕਿਉਂਕਿ ਸੁਬਾਹ ਨਾ ਸੀਰਤ ਨੂੰ ਬੁਖਾਰ ਸੀਗਾ ਤੇ ਦਿਮਾਗ 'ਚ ਹੀ ਨਹੀਂ ਆਇਆ। ਸਬਜ਼ੀ ਵਾਲਾ ਵੀ ਲੇਟ ਆਇਆ ਤੇ ਉਸ ਤੋਂ ਬਾਅਦ ਮਾਈਂਡ 'ਚੋਂ ਸਕਿਪ ਹੀ ਹੋ ਗਿਆ ਵੀ ਖੀਰੇ ਵਗੈਰਾ ਲੈਣੇ ਆ ਤੇ ਟਮਾਟਰ ਵਗੈਰਾ ਲੈਣ ਵਾਲੇ ਆ। ਤੇ ਟਮਾਟਰ ਵੈਸੇ ਮੈਂ ਲਏ ਨਹੀਂ ਸੀਗੇ ਹੁਣ ਕਦੀ, ਕਿਉਂਕਿ ਆਪਣੇ ਲੱਗੇ ਹੋਏ ਸੀਗੇ, ਉਹਦੇ ਨਾਲ ਹੀ ਚੱਲੀ ਜਾਂਦਾ ਸੀਗਾ, ਸਰੀ ਜਾਂਦਾ ਸੀ ਵਧੀਆ। ਤੇ ਹੁਣ ਬਿਲਕੁਲ ਛੋਟੇ ਛੋਟੇ ਰਹਿ ਗਏ ਨੇ, ਮਤਲਬ ਦੋ ਹੋਣਗੇ ਜਾਂ ਇੱਕ ਤਿੰਨ ਹੋਣਗੇ, ਦੋ ਤਿੰਨ ਤਾਂ ਹੈਗੇ ਆ, ਪਰ ਬਹੁਤ ਛੋਟੇ ਆ। ਤੇ ਚਲੋ ਕੋਈ ਨਾ, ਤਾਂ ਸਵੇਰੇ ਲੈ ਲਾਂਗੇ। ਤੇ ਫਿਲਹਾਲ ਹੁਣ ਆਪਾਂ ਉੱਧਰੋਂ ਪਿੱਛੋਂ ਸਟੋਰ 'ਚੋਂ ਇੱਕ ਤਾਂ ਮੈਂ ਲਸਣ ਲੈ ਕੇ ਆਉਣੀ ਆ ਤੇ ਨਾਲ ਮੈਂ ਟਮਾਟਰ ਤੋੜ ਕੇ ਲੈ ਕੇ ਆਉਣੀ ਆ। ਤੇ ਫਿਰ ਆਪਾਂ ਤੜਕਾ ਕੱਟ ਕੇ ਰੱਖਦੇ ਆ। ਤੇ ਸੀਰਤ ਫਿਲਹਾਲ ਆਪਦੇ ਪਾਪਾ ਕੋਲੇ ਹੀ ਆ, ਉਹ ਹਜੇ ਰੈਸਟ ਤੇ ਆ। ਮੌਸਮ ਨਾ ਬਾਹਰ ਪੂਰੀ ਬੱਦਲਵਾਈ ਬਣੀ ਪਈ ਆ, ਹਾਂ, ਪੂਰੀ ਬੱਦਲਵਾਈ ਗਹਿਰ ਜਿਹੀ ਹੋਈ ਪਈ ਆ। ਤੇ ਮੈਂ ਟਮਾਟਰ ਦੀ ਗੱਲ ਕਰਦੀ ਸੀ, ਟਮਾਟਰ ਨਾ ਤੁਹਾਨੂੰ ਮੈਂ ਦਿਖਾਵਾਂ, ਆਹ ਦੇਖੋ, ਦੋ ਤਿੰਨ ਕੁ ਲੱਗੇ ਹੋਏ ਨੇ। ਚਲੋ ਆਪਣਾ ਸਰ ਜਾਣਾ ਵਾ। ਤੇ ਇੱਕ ਆਪਣਾ ਇੱਧਰ ਦੇਖੋ, ਨਵੀਂ ਮਿਰਚ ਵੀ ਆ ਗਈ ਆ। ਆਹ ਦੇਖੋ ਮਿਰਚ ਲੱਗੀ ਹੋਈ, ਛੋਟੀ ਜਿਹੀ ਮਿਰਚ ਲੱਗੀ ਹੋਈ ਆ, ਛੋਟੀ ਜਿਹੀ। ਇੱਧਰ ਤਾਂ ਫੁੱਲ ਵਗੈਰਾ ਹੀ ਆ ਹਜੇ। ਕੱਲ੍ਹ ਪਾਣੀ ਲਾਇਆ ਸੀ, ਹੁਣ ਫੇਰ ਲਾਉਂਦੇ ਆ ਪਾਣੀ ਇਹਨਾਂ ਨੂੰ, ਛੱਡਦੇ ਆ ਪਾਣੀ। ਸੁੱਕ ਜਾਂਦੇ ਆ, ਦੇਖ ਲਓ ਇੱਕ ਦਿਨ 'ਚ ਕੀ ਹਾਲ ਬਣ ਜਾਂਦਾ।
ਛੋਟਾ ਜਿਹਾ ਟਮਾਟਰ ਆ, ਬਹੁਤ ਆ ਵੈਸੇ, ਦਾਲ 'ਚ ਮੈਂ ਜ਼ਿਆਦਾ ਪਾਉਣਾ ਨਹੀਂ ਹੈਗਾ ਟਮਾਟਰ, ਬਹੁਤ ਆ, ਇੱਕ ਸਰ ਜਾਣਾ ਆਪਣਾ। ਤੋੜਦੇ ਸੀ ਅਸੀਂ ਬਾਹਰ ਆਪੇ ਕਰ ਦੇ ਤੋੜਦੇ ਆ।
ਕੀ ਕਰਦਾ ਵਾਂ?
ਤੇ
ਬਹਿ ਜਾਂਦਾ ਉਹਦਾ ਸੀਗਾ।
ਓਕੇ। ਚਿੜੀ।
ਚਿੜੀ।
ਪੁਦੀਨਾ ਤੋੜਦੀ ਹੈ। ਮੈਂ ਕਿਹਾ ਅੱਜ ਆਪਾਂ ਬਣਾਈ ਆ ਦਾਲ ਤੇ ਫਿਰ ਆਪਾਂ ਕੁੱਟਾਂਗੇ ਚਟਨੀ। ਉਹ ਉੱਪਰ ਚਿੜੀ ਬੈਠੀ ਆ, ਉਹਨੂੰ ਦੇਖ ਕੇ ਰੌਲਾ ਪਾਉਂਦੀ ਆ। ਇਹਨੂੰ ਵੀ ਪਾਣੀ ਲਾਉਣ ਵਾਲਾ ਹੋਇਆ ਪਿਆ ਸੀ। ਤਾਂ ਇਹ ਨਹੀਂ ਮੜਕਣਾ ਨਹੀਂ ਪੁੱਤ, ਖਰਾਬ ਨਹੀਂ ਕਰਨਾ। ਸੀਰਤ ਮੈਡਮ ਤਾਂ ਖਰਾਬ ਕਰੀ ਜਾਂਦੀ। ਜਾਂ ਤੁਸੀਂ ਉੱਧਰ ਜਾਓ, ਮੈਂ ਆਪੇ ਥੋੜਾ ਕੀੜੀਆਂ ਆ ਜਾਣੀਆਂ ਉੱਤੇ ਥੋੜ੍ਹਾ ਜਿਹਾ। ਹਾਂ, ਕੀੜੀਆਂ ਆ ਜਾਣੀਆਂ। ਕੀੜੀਆਂ ਬਾਹਲੀਆਂ ਨੇ।
ਉੱਤੇ ਕੰਡੇ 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 ਆ ਜਾਣੇ ਆ ਤੇ।
ਨਾ, ਇਹ ਵੀ ਗੁਲਾਬ ਉਹ ਕਰਨ ਵਾਲਾ, ਹਟ ਜਾ ਪੁੱਤ। ਹੁਣ ਤਾਂ ਇਹਨੂੰ ਨਿਕਲਣੋਂ ਹਟ ਗਏ ਫੁੱਲ, ਹੁਣ ਇਹਨੂੰ ਕਟਾਈ ਹੀ ਕਰਨ ਵਾਲੀ।
ਸਿੱਧੇ ਕੰਡੇ ਹੁੰਦੇ ਆ ਪੁੱਤੇ ਦੇ।
ਉਹ ਦੇਖੋ, ਡੌਗੀ ਆ ਗਿਆ।
ਉਹ ਡੋਗੀ ਆ ਗਿਆ।
ਆਹ ਦੇਖ, ਹਵਾ ਕਿੰਨੀ ਸੋਹਣੀ ਆ ਗਈ।
ਓਏ ਡੋਗੀ ਆ ਗਿਆ। ਦੰਦੀ ਵੱਢੂ ਡੋਗੀ, ਭੱਜ ਕੇ ਜਾ ਕੇ ਦੇਖ ਕੇ ਆ। ਕਿੱਥੇ ਆ ਡੋਗੀ? ਇੱਥੇ ਹੀ ਦੇਖ ਲੈ ਦੂਰੋਂ ਹੀ। ਆ ਜਾ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਆ ਜਾ, ਆ ਜਾ। ਉਹੀ ਕਰਦਾ ਪੁੱਤ ਤਾਂ।
ਪੁਦੀਨਾ ਆਪਾਂ ਤੋੜ ਕੇ ਲੈ ਆਂਦਾ ਤੇ ਮੇਰਾ ਨਾ ਇੱਧਰ ਐਗਜ਼ੌਸਟ ਫੈਨ ਚੱਲਦਾ, ਆਵਾਜ਼ ਤਾਂ ਜ਼ਿਆਦਾ। ਤੇ ਹੁਣ ਇਹਨੂੰ ਆਪਾਂ ਕਰਕੇ ਰੱਖ ਦਾਂਗੇ ਵਾਸ਼, ਧੋ ਕੇ ਰੱਖ ਦੂੰਗੀ ਮੈਂ ਇਹਨੂੰ। ਤੇ ਦਾਲ ਇੱਧਰ ਆਪਣੀ ਸਲੋ ਤੇ ਬਣੀ ਜਾ ਰਹੀ ਹੈ। ਦੁੱਧ ਵੀ ਮੈਂ ਰੱਖਿਆ ਹੋਇਆ ਵਾ, ਲਿਆਂਦਾ ਸੀਗਾ। ਤੇ ਹੁਣ ਕੁੱਟਾਂਗੇ ਆਪਾਂ ਚਟਣੀ। ਤੇ ਮੈਂ ਨਹਾਉਣ ਬਾਅਦ ਚੋਂ ਹੀ ਜਾਊਂਗੀ, ਪਹਿਲਾਂ ਚਟਣੀ ਕੁੱਟ ਕੇ ਜਾਊਂਗੀ। ਤੇ ਚਟਣੀ ਮੈਂ ਕੁੱਟੂੰਗੀ ਕੁੰਡੇ ਸੋਟੇ ਦੇ ਨਾਲ, ਕੁੰਡੇ ਘੋਟਣੇ ਦੇ ਨਾਲ। ਚਲੋ ਪਹਿਲਾਂ ਵਾਸ਼ ਵੂਸ਼ ਕਰਕੇ ਰੱਖ ਲਈਏ ਇਹਨੂੰ। ਲਓ ਜੀ, ਮੈਂ ਹੁਣ ਕੁੱਟ ਰਹੀ ਸੀਗੀ ਚਟਨੀ ਪੁਦੀਨੇ ਦੀ ਕੁੰਡੇ ਤੇ ਘੋਟਣੇ ਦੇ ਨਾਲ, ਕਿਉਂਕਿ ਹਨਾ ਮਿਕਸਰ ਗ੍ਰਾਈਂਡਰ 'ਚ ਜਿੰਨੀ ਮਰਜ਼ੀ ਤੁਸੀਂ ਉਹ ਬਣਾ ਲਓ, ਉਹ ਵਾਲਾ ਟੇਸਟ ਨਹੀਂ ਆਉਂਦਾ ਹਨਾ, ਜਿਹੜਾ ਟੇਸਟ ਮਤਲਬ ਕਿ ਕੁੰਡੇ ਘੋਟਣੇ ਦੀ ਕੁਟਾਈ 'ਚ ਆਉਂਦਾ ਗਾ ਹਨਾ। ਤੇ ਪਹਿਲਾਂ ਆਪਾਂ ਪੁਦੀਨਾ ਕੁੱਟ ਲਾਂਗੇ, ਫਿਰ ਪਿਆਜ਼ ਵਗੈਰਾ, ਕਿਉਂਕਿ ਅੱਜ ਦਾਲ ਬਣਾਈ ਹੈ ਮੈਂ, ਮਿਕਸ ਦਾਲ ਬਣਾਈ ਹੈ, ਤੇ ਦਾਲ ਦੇ ਨਾਲ ਤਾਂ ਚਟਣੀ ਵੀ ਵਧੀਆ ਲੱਗਦੀ ਹੈ। ਪਿਆਜ਼ ਮੈਂ ਛਿੱਲ ਕੇ ਰੱਖ ਲਏ ਸੀਗੇ, ਬਸ ਹੁਣ ਮੈਂ ਬਰੀਕ ਬਰੀਕ ਕਰਕੇ ਪਿਆਜ਼ ਪਾ ਦੂੰਗੀ ਨਾਲ। ਇੱਕ ਤਾਂ ਨਾ ਜ਼ੁਕਾਮ ਨੇ ਬਹੁਤ ਬੁਰਾ ਹਾਲ ਕੀਤਾ ਪਿਆ, ਪੁੱਛੋ ਨਾ। ਸੀਰਤ ਨੂੰ ਵੀ ਬੁਖਾਰ। ਨੱਕ ਬੰਦ ਹੋ ਕੇ ਬੁਰਾ ਹਾਲ ਹੋਇਆ ਪਿਆ ਸੱਚੀ ਮੇਰਾ ਤਾਂ ਬਹੁਤ ਜ਼ਿਆਦਾ। ਜਦੋਂ ਨੀਵੀਂ ਪਾਉਣੀ ਆ ਨਾ, ਹੋਰ ਜ਼ਿਆਦਾ ਫੀਲ ਹੁੰਦਾ।
ਲਓ ਜੀ, ਚਟਨੀ ਆਪਣੀ ਬਣ ਕੇ ਤਿਆਰ ਆ। ਹੁਣ ਇਹਨੂੰ ਮੈਂ ਡੱਬੀ 'ਚ ਕੱਢ ਕੇ ਰੱਖ ਦੂੰਗੀ ਤੇ ਇਹ ਰਾਤ ਨੂੰ ਰੋਟੀ ਨਾਲ ਖਾ ਲਾਂਗੇ। ਤੇ ਚਲੋ, ਇਹਨੂੰ ਆਪਾਂ ਵਾਸ਼ ਵਗੈਰਾ ਕਰ ਦਿੰਦੇ ਆ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਆ ਤੇ ਪਰ ਜਿਹੜਾ ਆਹ ਵਾਲਾ ਟੇਸਟ ਆ, ਇਹ ਕਿਤੇ ਟੇਸਟ ਨਹੀਂ ਮਿਲਦਾ, ਕਿਸੇ ਮਿਕਸ ਗ੍ਰਾਈਂਡਰ ਦੇ ਵਿੱਚ ਨਹੀਂ ਮਿਲਦਾ ਹਨਾ, ਕਿਸੇ ਚੋਪਰ 'ਚ ਨਹੀਂ ਮਿਲਦਾ ਹੈਗਾ, ਜਿਹੜਾ ਮਤਲਬ ਆ ਕੂੰਡੇ ਘੋਟਣੇ ਦੇ ਵਿੱਚ ਚਟਨੀ ਦਾ ਟੇਸਟ ਆ। ਵਿੱਚ ਹੀ ਮੈਂ ਪਿਆਜ਼ ਲੈਣ ਚਲੀ ਗਈ, ਸਬਜ਼ੀ ਵਾਲਾ ਆ ਗਿਆ ਸੀ। ਇਹਨੂੰ ਹੁਣ ਸਵੇਰੇ ਸਾਫ਼ ਕਰਕੇ ਪਾਵਾਂਗੇ, ਹੁਣ ਨਹੀਂ ਪਾਉਂਦੇ ਹੈਗੇ, ਹੁਣ ਫਿਲਹਾਲ ਮੈਂ ਇੱਥੇ ਹੀ ਰੱਖ ਦਿੰਦੀ ਹਾਂ। ਤੇ ਚਟਨੀ ਨੂੰ ਮੈਂ ਜ਼ਰੂਰ ਕੱਢ ਕੇ ਰੱਖ ਦਿੰਦੀ ਹਾਂ ਡੱਬੀ ਦੇ ਵਿੱਚ।
ਜੂਸ ਕਿੱਥੇ ਆ?
ਇਹਦਾ ਜੂਸ ਵਿੱਚ ਪਿਆ ਵਾ।
ਤਾਂ ਪਿਆ ਕਿ ਥੱਲੇ ਆ ਕਿਤੇ?
ਕੁੱਟਣ ਦੀ ਘੋਲ ਹੋ ਜਾਂਦੀ ਹੈ ਬਸ ਬੰਦੇ ਨੂੰ ਵੀ ਇੰਨਾ ਤਾਮ ਝਾਮ ਜਿਹਾ ਕਰਾਂਗੇ। ਚਲੋ ਜੀ।
ਅੱਛਾ, ਕਹਿੰਦਾ ਨਿੰਬੂ 50 ਰੁਪਏ ਪਾਈ ਆ।
ਹਾਂ, ਨਿੰਬੂ 50 ਰੁਪਏ ਪਾਈ ਆ, ਪੁੱਛੋ ਨਾ। ਹਾਏ ਹਾਏ, ਊਈਂ ਅੱਗ ਲੱਗੀ ਪਈ ਆ ਇੱਥੇ। ਵਧੀਆ ਨਹੀਂ ਆਪਾਂ ਤੋੜ ਕੇ ਬਣਾ ਕੇ ਪਾਣੀ ਪੀ ਲੈਂਦੇ ਆ। ਤੇ ਚਟਨੀ ਆਪਾਂ ਕਰਤੀ ਸਟੋਰ, ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ। ਤੇ ਦਾਲ ਆਪਣੀ ਕੀ ਆਂਦੀ ਆ, ਦਾਲ ਆਪਣੀ ਬਣੀ ਜਾ ਰਹੀ ਆ, ਬਸ ਡਨ ਹੀ ਆ ਦਾਲ, ਮੈਂ ਬੰਦ ਕਰ ਦੂੰਗੀ। ਤੇ ਦਾਲ ਨੂੰ ਤੜਕਾ ਬਾਅਦ ਚੋਂ ਕਰੂੰਗੀ, ਪਹਿਲਾਂ ਮੈਂ ਨਹਾ ਕੇ ਆਉਣਾ ਗਾ, ਜੋਤ ਦਾ ਟਾਈਮ ਹੋ ਜਾਂਦਾ, ਫਿਰ ਮੈਨੂੰ ਇਹ ਹੋ ਜਾਂਦਾ ਵੀ ਲੇਟ ਹੋ ਜਾਣਾ ਵਾ, ਤਾਂ ਕਰਕੇ। ਤੇ ਚਟਨੀ ਦੀ ਮਹਿਕ ਬਹੁਤ ਸੋਹਣੀ ਆ ਰਹੀ ਹੈ ਪੁਦੀਨੇ ਦੀ, ਮਤਲਬ ਫਰੈਸ਼ ਸੀਗਾ ਤੇ ਬਹੁਤ ਸੋਹਣੀ ਮਹਿਕ ਆ ਰਹੀ ਆ। ਚਲੋ, ਇਹਨੂੰ ਕਰਾਂਗੇ ਆਪਾਂ ਸ਼ਾਮ ਨੂੰ ਇੰਜੋਏ ਰੋਟੀ ਨਾਲ। ਖਲਾਰਾ ਬਹੁਤ ਪੈ ਜਾਂਦਾ ਐ ਤਾਂ ਨਾ ਕਈ ਵਾਰੀ ਭਾਂਡੇ ਭੁੰਡੇ ਜਦੋਂ ਸਾਫ਼ ਕਰਦੇ ਆ।
ਚਲੋ, ਇਹਨੂੰ ਥੋੜ੍ਹੀ ਦੇਰ ਤੱਕ ਚੱਕ ਕੇ ਰੱਖ ਦਾਂਗੇ। ਫਿਲਹਾਲ ਮੈਂ ਨਹਾ ਕੇ ਆਉਣੀ ਆ ਤੇ ਬਾਕੀ ਕੰਮ ਕਰਦੇ ਆ ਆਪਾਂ ਫੇਰ। ਚਲੋ ਜੀ, ਮਿਲਦੇ ਆ ਆਪਾਂ ਫੇਰ ਤੁਹਾਨੂੰ। ਉਹ ਤਾਂ ਮਾਊ ਦੇਖਦੀ ਫਿਰਦੀ ਆ, ਪਤਾ ਨਹੀਂ ਕੀ ਚੱਕਰ ਚੱਲਿਆ, ਤਿੰਨੇ ਹੀ ਬਿਮਾਰ ਜਿਹੇ ਹੋ ਗਏ ਆ, ਡਾਊਨ ਹੋ ਗਿਆ। ਮੈਨੂੰ ਤਾਂ ਥੋੜ੍ਹਾ ਜਿਹਾ ਕੋਲਡ ਨਾਲ ਹੀ ਜ਼ਿਆਦਾ ਜ਼ੁਕਾਮ ਜਿਹਾ ਹੋਇਆ ਹੋਇਆ ਵਾ। ਇਹਨਾਂ ਨੂੰ ਪਿਓ ਧੀ ਨੂੰ ਬੁਖਾਰ ਆ। ਦੱਸ ਹੈ, ਦਿੰਦੀ ਹੋਈ ਨਹੀਂ ਮੈਨੂੰ ਤਾਂ ਪੀਣ ਨੂੰ। ਉਹ ਦੇ ਦਿਓ ਭਾਈ ਮੈਨੂੰ ਵੀ। ਤੇ ਬਾਕੀ ਆਟਾ ਵੀ ਗੁੰਨ ਕੇ ਰੱਖਿਆ ਈ, ਮੈਂ ਤੜਕਾ ਵੀ ਲਾ ਹੀ ਆਈ। ਮੈਂ ਕਿਹਾ ਚੱਲ ਬਾਅਦ ਵਿੱਚ ਬਈ ਫੇਰ ਹੀ ਨਹਾਉਣ ਜਾਂਦੀ ਹਾਂ, ਨਹੀਂ ਫੇਰ ਗਰਮੀ ਹੋ। ਬਸ ਹੁਣ ਰੋਟੀ ਰਹਿ ਗਈ ਇਕੱਲੀ ਬਣਾਉਣ ਵਾਲੀ। ਹਾਏ ਹਾਏ, ਸ਼ਾਂਤੀ ਆ ਗਈ ਪੀ ਕੇ।
ਬਸ ਨਾ ਕਰੇ ਨੂੰ ਉੱਤੇ ਡੋਲੀ ਜਾਣਾ ਉਹਦੇ।
ਬਸ ਇਹ ਤਾਂ ਇਲਤਾਂ ਦੇ ਆ, ਉਹ ਬਿਮਾਰ ਆ ਇਹ। ਮੱਖੀਆਂ ਵੀ ਕੋਲੇ ਇਕੱਠੀਆਂ ਕਰੀ ਫਿਰਦੀਆਂ, ਉਹ ਗਿੱਲੇ ਥਾਂ ਤੇ ਆਉਂਦੀਆਂ।
ਉਹ ਝੋਲੀ ਡੁੱਲੀ ਜਾਂਦਾ ਪਾਣੀ।
ਐਲਤਾਂ ਦੀ ਇਹ ਜੜੇ, ਨੀਚੇ ਆ ਜਾ, ਉਰੇ ਆ ਮੇਰੇ ਕੋਲ, ਗੱਲ ਸੁਣੋ ਆ ਕੇ। ਆ ਜਾ ਪੁੱਤ। ਸੀਰਤ ਵੀ ਨਵ੍ਹਾਤਾ ਤੇ ਮੈਂ ਵੀ ਨਹਾ ਆਈ ਆ। ਤੇ ਰੋਟੀ ਦਾ ਹਜੇ ਰੁਕ ਕੇ ਕਰਦੇ ਆ, ਤੇ ਮਤਲਬ ਰੁਕ ਕੇ ਬਣਾਵਾਂਗੇ ਰੋਟੀ। ਉਹ ਜ਼ਿਆਦਾ ਹੀ ਗੁੱਸਾ ਆਉਂਦਾ ਇਹਨੂੰ, ਜ਼ਿਆਦਾ ਗੁੱਸਾ ਚੜ੍ਹਿਆ, ਕੱਪ ਮਾਰਿਆ ਨੀਚੇ।
ਕੀ ਕਰੀ ਜਾਂਦਾ ਪੁੱਤ?
ਬਹੁਤ ਚਾਂਬੜੀ ਹੋਈ ਆ ਇਹ। ਤੇ ਚਲੋ ਜੀ, ਨਹਾ ਕੇ ਆਪਾਂ ਆ ਗਏ ਸੀਗੇ, ਜੋਤ ਲਾਤੀ ਆਪਾਂ ਤੇ ਰੋਟੀ ਦਾ ਹਜੇ ਰੁਕ ਕੇ ਕਰਦੇ ਆ।
ਲੱਗੀ ਆ ਦੇ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ, ਨਹੀਂ ਤਾਂ ਫਿਰ ਵੀਡੀਓ ਬਹੁਤ ਸਾਰੀ ਲੰਮੀ ਹੋ ਜਾਂਦੀ ਆ। ਕੱਲ੍ਹ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਹਨਾ। ਜੋ ਵੀ ਮੇਰੇ ਚੈਨਲ ਤੇ ਭੈਣ ਭਰਾ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਓਕੇ ਜੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਟੇਕ ਕੇਅਰ, ਰੱਬ ਰਾਖਾ।